ਅਕਸਰ ਹੀ ਜਦੋਂ ਬੱਚਾ ਜੰਮਦਾ ਹੈ, ਉਹਨੂੰ ਪੈਦਾ ਕਰਨ ਤੋਂ ਬਾਅਦ ਉਹਨੂੰ ਪਾਲ ਪਲੋਸ ਕੇ ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਤੱਕ ਪੜ੍ਹਾਈ ਕਰਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਬੱਚਾ ਜਾਂਦਾ ਹੈ ਗ੍ਰੈਜੂਏਸ਼ਨ ਕਰਨ। ਪਰ ਤੁਹਾਨੂੰ ਆਮ ਆਦਮੀ ਪਾਰਟੀ ਦੇ ਇੱਕ ਅਜਿਹੇ ਲੀਡਰ ਦਾ ਕਾਰਾ ਦਿਖਾਉਂਦੇ ਆ ਜਿਹਨੇ ਸਿੱਧਾ ਦਸਵੀਂ ਤੋਂ ਬਾਅਦ ਜਿਹੜਾ ਹੈ ਉਹ ਐਲ ਐਲ ਬੀ ਕਰ ਲਈ। ਜਵਾਕ ਗ੍ਰੈਜੂਏਸ਼ਨ ਕਰਦਾ ਬਾਰ੍ਹਵੀਂ ਤੋਂ ਬਾਅਦ, ਪਰ ਇਹ ਇੱਕ ਅਨੋਖਾ ਕਹਿ ਲਈਏ ਇੱਕ ਵਿਚਿੱਤਰ ਜਿਹੜੀ ਚੀਜ਼ ਆ ਉਹ ਸਾਹਮਣੇ ਆਈ ਹੈ ਕਿ ਆਮ ਆਦਮੀ ਪਾਰਟੀ ਦੇ ਆਗੂ ਨੇ, ਤੁਹਾ ਤੁਹਾਨੂੰ ਹਾਸਾ ਮੈਨੂੰ ਵੀ ਆ ਰਿਹਾ, ਤੁਹਾਨੂੰ ਵੀ ਆਉਣਾ ਚਾਹੀਦਾ ਆ, ਮੈਨੂੰ ਲੱਗਦਾ ਆਉਂਦਾ ਵੀ ਹੋਊਗਾ, ਕਮੈਂਟ ਬਾਕਸ 'ਚ ਦੱਸਿਓ ਜਰਾ। ਤੇ ਬਾਰ੍ਹਵੀਂ ਜਿਹੜੀ ਹੈ ਕੀਤੀ ਨਹੀਂ ਤੇ ਐਲ ਐਲ ਬੀ ਸਿੱਧੀ ਕਰ ਲਈ। ਆਖਰਕਾਰ ਕਿਹੜੀ ਯੂਨੀਵਰਸਿਟੀ ਹੈ, ਕਿਹੜਾ ਸਕੂਲ ਹੈ, ਕਿਹੜਾ ਐਸਾ ਲਾ ਦਾ ਸਕੂਲ ਹੈ ਕਿ ਲੰਡਨ ਆਫ ਲਾ ਸਕੂਲ ਹੈ, ਕਿਹੜਾ ਹੈ ਜਿਹੜਾ ਐਵੇਂ ਕਰਾਈ ਜਾਂਦਾ? ਦਰਅਸਲ ਆਮ ਆਦਮੀ ਪਾਰਟੀ ਦੇ ਇੱਕ ਆਗੂ ਨੇ ਬੜੀ ਹੇਰਾਫੇਰੀ ਕੀਤੀ ਹੈ। ਹੇਰਾਫੇਰੀ ਵੀ ਐਸੀ ਕਿ ਉਹਨੇ ਜਾਲੀ ਪਲੱਸ ਟੂ ਦਾ ਸਰਟੀਫਿਕੇਟ, ਬਾਰ੍ਹਵੀਂ ਦਾ ਜਾਲੀ ਸਰਟੀਫਿਕੇਟ ਲਾ ਕੇ ਐਲ ਐਲ ਬੀ ਕਰ ਲਈ ਤੇ ਅੱਜ ਕੱਲ੍ਹ ਲੋਕਾਂ ਦੇ ਕੇਸ ਵੀ ਲੜ ਰਿਹਾ। ਐਡਾ ਜਾਲੀ ਵਕੀਲ ਕਹਿ ਸਕਦੇ ਹਾਂ ਕਿ ਜਿਹੜੇ ਬੰਦੇ ਨੇ ਪਲੱਸ ਟੂ ਨਹੀਂ ਪਾਸ, ਉਹ ਐਲ ਐਲ ਬੀ ਕਰ ਗਿਆ। ਐਲ ਐਲ ਬੀ ਫਿਰ ਇਹੋ ਜਿਹੀ ਕੀਤੀ ਹੋਣੀ ਹੈ ਗੰਗਾ ਗੰਗਾ ਨਗਰ ਤੋਂ, ਤਾਂ ਉਹ ਇਹੋ ਜਿਹਾ ਲੋਕਾਂ ਨੂੰ ਇਨਸਾਫ ਦਿਵਾਊਗਾ। ਮਾਜਰਾ ਕੀ ਹੈ, ਕਿਹੜਾ ਇਹ ਆਗੂ ਹੈ, ਤੁਹਾਨੂੰ ਸਾਰੀ ਕਹਾਣੀ ਖੋਲ੍ਹ ਕੇ ਦੱਸਦੇ ਹਾਂ। ਤੁਸੀਂ ਮੇਰੇ ਨਾਲ ਹਰਿੰਦਰ ਬਾਜਵਾ ਦੇ ਨਾਲ ਜੁੜੇ ਹੋ Lok Point News ਦੇ ਨਾਲ। ਤਾਂ ਹੁਣ ਗੱਲ ਤੁਹਾਨੂੰ ਸਾਰੀ ਖੋਲ੍ਹ ਕੇ ਦੱਸਦੇ ਹਾਂ। ਆਮ ਆਦਮੀ ਪਾਰਟੀ ਦਾ ਇੱਕ ਹੋਰ ਲੀਡਰ ਵਿਵਾਦਾਂ 'ਚ ਘਿਰਿਆ। ਅਕਾਲੀ ਦਲ ਛੱਡ ਕੇ ਆਪ 'ਚ ਆਇਆ ਪਾਰਟੀ ਦਾ ਇਹ ਆਗੂ ਜਿਹੜਾ ਜ਼ਿਲ੍ਹਾ ਯੂਥ ਕਾਰਜਕਾਰਨੀ ਪ੍ਰਧਾਨ ਪਰਮਿੰਦਰ ਸਿੰਘ ਸੰਧੂ ਹੈ। ਸੰਧੂ ਦੇ ਖਿਲਾਫ ਹੁਣ ਇੱਕ ਮਾਮਲਾ ਦਰਜ ਹੋਇਆ। ਮਾਮਲਾ ਇਹ ਹੈ ਕਿ ਬਾਰ੍ਹਵੀਂ ਜਮਾਤ ਦਾ ਜਾਲੀ ਸਰਟੀਫਿਕੇਟ ਪੇਸ਼ ਕਰਨ ਦੇ ਨਾਲ ਉਹਦੇ ਉੱਤੇ ਜਿਹੜਾ ਕੇਸ ਦਰਜ ਕੀਤਾ ਗਿਆ ਹੈ। ਆਪ ਆਗੂ ਦੀ ਗ੍ਰਿਫਤਾਰੀ ਹੋਣੀ ਹਾਲੇ ਬਾਕੀ ਹੈ। ਦਰਅਸਲ ਲੁਧਿਆਣਾ ਵਿੱਚ ਪੁਲਿਸ ਨੇ ਪਰਮਿੰਦਰ ਸਿੰਘ ਸੰਧੂ ਖਿਲਾਫ ਥਾਣਾ ਡਿਵੀਜ਼ਨ ਨੰਬਰ ਪੰਜ ਵਿੱਚ ਇੱਕ ਮੁਕੱਦਮਾ ਕਾਇਮ ਕੀਤਾ ਹੈ। ਸੰਧੂ ਤੇ ਐਲ ਐਲ ਬੀ ਕਰਨ ਲਈ ਬਾਰ੍ਹਵੀਂ ਜਮਾਤ ਪਾਸ ਕਰਨ ਦੇ ਜਾਲੀ ਸਰਟੀਫਿਕੇਟ ਦੀ ਵਰਤੋਂ ਕਰਨ ਦਾ ਇਲਜ਼ਾਮ ਲੱਗਿਆ। ਸੰਧੂ ਆਪ ਦੇ ਸੀਨੀਅਰ ਆਗੂਆਂ ਤੇ ਕਈ ਬੋਰਡਾਂ ਦੇ ਚੇਅਰਮੈਨਾਂ ਨਾਲ ਬਹੁਤ ਕਰੀਬੀ ਸਬੰਧ ਰੱਖਦਾ ਦੱਸਿਆ ਜਾਂਦਾ ਹੈ। ਸੰਧੂ ਇਸ ਤੋਂ ਪਹਿਲਾਂ ਅਕਾਲੀ ਦਲ ਬਾਦਲ ਦੇ ਵਿੱਚ ਜਿਹੜਾ ਆਪਣੀ ਸਿਆਸੀਆਂ ਸਰਗਰਮੀਆਂ ਦਿਖਾ ਰਿਹਾ ਸੀ, ਪਰ ਹੁਣ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਚੁੱਕਿਆ। ਦੱਸ ਦਈਏ ਕਿ ਪਰਮਿੰਦਰ ਸਿੰਘ ਸੰਧੂ ਵਾਸੀ ਗੋਪਾਲ ਨਗਰ ਟਿੱਬਾ ਰੋਡ ਨੇ ਖੁਦ ਐਡਵੋਕੇਟ ਦੀਪਕ ਪ੍ਰਜਾਪਤੀ ਖਿਲਾਫ ਥਾਣਾ ਡਿਵੀਜ਼ਨ ਨੰਬਰ ਪੰਜ ਵਿੱਚ ਗਿਆਰਾਂ ਨਵੰਬਰ ਵੀਹ ਸੌ ਬਾਈ ਨੂੰ ਐਫ ਆਈ ਆਰ ਦਰਜ ਕਰਵਾਈ ਸੀ, ਜਿਸ ਦੇ ਵਿੱਚ ਇਲਜ਼ਾਮ ਲਗਾਇਆ ਗਿਆ ਸੀ ਕਿ ਦੀਪਕ ਨੇ ਉਸ ਨੂੰ ਕਾਨੂੰਨ ਦੀ ਪ੍ਰੈਕਟਿਸ ਕਰਨ ਲਈ ਜਾਲੀ ਲਾਇਸੈਂਸ ਮੁਹੱਈਆ ਕਰਵਾਇਆ ਸੀ। ਇਸ ਜਾਂਚ ਦੌਰਾਨ ਪੁਲਿਸ ਨੂੰ ਪਤਾ ਲੱਗਿਆ ਕਿ ਪਰਮਿੰਦਰ ਸਿੰਘ ਸੰਧੂ ਵੱਲੋਂ ਤਿਆਰ ਕੀਤਾ ਗਿਆ ਬਾਰ੍ਹਵੀਂ ਦਾ ਸਰਟੀਫਿਕੇਟ ਵੀ ਜਾਲੀ ਨਿਕਲਿਆ। ਪੁਲਿਸ ਨੇ ਮੁਲਜ਼ਮ ਦੇ ਖਿਲਾਫ ਉਸੇ ਐਫ ਆਈ ਆਰ ਵਿੱਚ ਕੇਸ ਦਰਜ ਕਰ ਲਿਆ ਜੋ ਉਸਨੇ ਦਰਜ ਕਰਵਾਈ ਸੀ। ਪੁਲਿਸ ਨੇ ਇਹ ਕਾਰਵਾਈ ਐਡਵੋਕੇਟ ਡੇਵਿਡ ਗਿੱਲ ਦੀ ਸ਼ਿਕਾਇਤ ਦੇ ਉੱਤੇ ਕੀਤੀ ਹੈ। ਐਡਵੋਕੇਟ ਗਿੱਲ ਨੇ ਤੀਹ ਜਨਵਰੀ ਵੀਹ ਸੌ ਤੇਈ ਨੂੰ ਇੱਕ ਕੇਸ ਦਰਜ ਕਰਵਾਇਆ ਸੀ, ਜਿਸ ਵਿੱਚ ਦੋਸ਼ ਲਗਾਇਆ ਗਿਆ ਸੀ ਕਿ ਮੁਲਜ਼ਮ ਪਰਮਿੰਦਰ ਸਿੰਘ ਸੰਧੂ ਵੱਲੋਂ ਐਲ ਐਲ ਬੀ ਵਿੱਚ ਦਾਖਲਾ ਲੈਣ ਲਈ ਤਿਆਰ ਕੀਤਾ ਗਿਆ ਬਾਰ੍ਹਵੀਂ ਦਾ ਸਰਟੀਫਿਕੇਟ ਜਾਲੀ ਹੈ। ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਜਾਂਚ ਆਰੰਭੀ।
ਪੁਲਿਸ ਅਨੁਸਾਰ ਸੰਧੂ ਨੇ ਐਲਐਲਬੀ ਵਿੱਚ ਦਾਖਲੇ ਲਈ Delhi Board of Senior Secondary Education ਵੱਲੋਂ ਜਾਰੀ ਬਾਰ੍ਹਵੀਂ ਜਮਾਤ ਦੇ ਸਰਟੀਫਿਕੇਟ ਦੀ ਵਰਤੋਂ ਕੀਤੀ ਸੀ। ਤਫਤੀਸ਼ ਦੇ ਦੌਰਾਨ ਉਸਨੇ ਪੁਲਿਸ ਨੂੰ ਦਿੱਤੇ ਆਪਣੇ ਬਿਆਨ 'ਚ ਦੱਸਿਆ ਕਿ ਉਸਨੇ ਦੋ ਹਜ਼ਾਰ ਅੱਠ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਤੋਂ ਬਾਰ੍ਹਵੀਂ ਪਾਸ ਕੀਤੀ ਸੀ, ਪਰ ਜਨਵਰੀ ਵੀਹ ਸੌ ਵੀਹ ਦੇ ਵਿੱਚ ਉਸਦਾ ਸਰਟੀਫਿਕੇਟ ਗੁੰਮ ਹੋ ਗਿਆ। ਜਦੋਂ ਪੁਲਿਸ ਨੇ ਬੋਰਡ ਨਾਲ ਸੰਪਰਕ ਕੀਤਾ ਤਾਂ ਪਤਾ ਲੱਗਿਆ ਕਿ ਸੰਧੂ ਸਾਲ ਦੋ ਹਜ਼ਾਰ ਅੱਠ ਵਿੱਚ ਬਾਰ੍ਹਵੀਂ ਜਮਾਤ ਵਿੱਚੋਂ ਫੇਲ ਹੋ ਗਿਆ ਸੀ। Delhi Board of Senior Secondary Education ਵੱਲੋਂ ਜਾਰੀ ਸਰਟੀਫਿਕੇਟ ਵੀ ਫਰਜ਼ੀ ਨਿਕਲਿਆ। ਐਡਵੋਕੇਟ ਗਿੱਲ ਨੇ ਕਿਹਾ ਕਿ ਸਿਆਸੀ ਦਬਾਅ ਕਾਰਨ ਪੁਲਿਸ ਸੰਧੂ ਖਿਲਾਫ ਕੋਈ ਕਾਰਵਾਈ ਨਹੀਂ ਕਰ ਰਹੀ। ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨ ਤੋਂ ਬਾਅਦ ਹੀ ਸੰਧੂ ਨੂੰ ਨਾਮਜ਼ਦ ਕੀਤਾ ਗਿਆ ਹੈ। ਜਾਂਚ ਤੋਂ ਬਾਅਦ ਥਾਣਾ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਨੇ ਮੁਲਜ਼ਮ ਖਿਲਾਫ ਆਈਪੀਸੀ ਦੀ ਧਾਰਾ ਚਾਰ ਸੌ ਵੀਹ ਧੋਖਾਧੜੀ, ਚਾਰ ਸੌ ਪੈਂਹਠ ਜਾਲਸਾਜ਼ੀ, ਚਾਰ ਸੌ ਸਤਾਹਠ ਕੀਮਤੀ ਜ਼ਮਾਨਤ ਵਸੀਅਤ ਆਦਿ ਦੀ ਜਾਲਸਾਜ਼ੀ, ਚਾਰ ਸੌ ਅਠਾਹਠ ਧੋਖਾਧੜੀ ਦੇ ਮਕਸਦ ਨਾਲ ਜਾਲਸਾਜ਼ੀ ਅਤੇ ਧਾਰਾ ਚਾਰ ਸੌ ਪੈਂਹਠ ਤਹਿਤ ਕੇਸ ਕਾਇਮ ਕੀਤਾ ਹੈ। ਧਾਰਾ ਚਾਰ ਸੌ ਇਕਹੱਤਰ ਜਾਲੀ ਦਸਤਾਵੇਜ਼ ਜਾਂ ਇਲੈਕਟ੍ਰਾਨਿਕ ਇੱਕ ਕੇਸ ਰਿਕਾਰਡ ਨੂੰ ਅਸਲੀ ਵਜੋਂ ਵਰਤਣ ਦੇ ਮਾਮਲੇ ਵਿੱਚ ਇਹ ਮਾਮਲੇ ਦੇ ਵਿੱਚ ਵਾਧਾ ਕਰਦਿਆਂ ਹੋਇਆਂ ਐਫ ਆਈ ਆਰ ਕਾਇਮ ਕੀਤੀ ਗਈ ਹੈ। ਤਾਂ ਤੁਸੀਂ ਸਾਰੇ ਕੇਸ ਦੀ ਤਫਸੀਲ ਤਾਂ ਸੁਣ ਹੀ ਲਈ। ਜਿਹੜੇ ਬੰਦੇ ਨੇ ਇਹ ਕੇਸ ਦਰਜ ਕਰਾਇਆ ਵੀ ਮੈਨੂੰ ਜਾਲੀ ਕਾਨੂੰਨ ਦਾ ਪ੍ਰੈਕਟਿਸ ਕਰਨ ਦੀ ਜਿਹੜਾ ਲਾਇਸੈਂਸ ਦਿੱਤਾ ਗਿਆ, ਉਹ ਬੰਦੇ ਦੀ ਜਦੋਂ ਤਫਤੀਸ਼ ਹੋਈ ਤੇ ਜਦੋਂ ਐਡਵੋਕੇਟ, ਭਲਾ ਹੋਵੇ ਐਡਵੋਕੇਟ ਗਿੱਲ ਦਾ, ਜਿਨ੍ਹਾਂ ਨੇ ਇਹ ਸਾਰਾ ਕੁਝ ਸਾਹਮਣੇ ਲਿਆ ਕੇ ਰੱਖਿਆ। ਤੁਸੀਂ ਦੇਖੋ ਕਿ ਚਾਲਸਾਜ਼ੀਆਂ ਕਿੱਡੀਆਂ ਨੇ। ਲੋਕਾਂ ਨੂੰ ਇਨਸਾਫ ਦਿਵਾਉਣ ਵਰਗੇ, ਵਕਾਲਤ ਵਰਗੇ ਪਵਿੱਤਰ ਖਿੱਤੇ ਦੇ ਵਿੱਚ ਏਡੀ ਵੱਡੀ ਜਿਹੜੀ ਹੈ, ਲੋਕ ਤਾਂ ਵਕੀਲ ਕੋਲ ਵਕੀਲ ਨੂੰ ਰੱਬ ਮੰਨ ਕੇ ਆਉਂਦੇ ਆ, ਕਾਨੂੰਨ ਦਾ ਦੇਵਤਾ ਮੰਨ ਕੇ ਆਉਂਦੇ ਆ ਵੀ ਇਹ ਸਾਨੂੰ ਨਿਆਂ ਦਿਵਾਊਗਾ, ਸਾਡਾ ਜਿਹੜੇ ਸਾਡੇ ਨਾਲ ਬੇਇਨਸਾਫੀ ਹੋ ਰਹੀ ਹੈ ਉਹਦਾ ਨਿਆਂ ਦਿਵਾਊਗਾ। ਪਰ ਜਦੋਂ ਵਕੀਲ ਖੁਦ ਚੋਰੀਆਂ ਕਰਦੇ ਹੋਣ, ਵਕੀਲਾਂ ਦੇ ਖਿਲਾਫ ਜਾਲੀ ਚਾਰ ਸੌ ਵੀਹ ਦੇ ਮੁਕੱਦਮੇ ਕਾਇਮ ਹੋਣ ਕਿ ਉਹਨਾਂ ਨੇ ਅੱਠਵੀਂ ਜਮਾਤ, ਦਸਵੀਂ ਜਮਾਤ, ਬਾਰ੍ਹਵੀਂ ਜਮਾਤ ਕੀਤੀ ਨਹੀਂ ਗੀ, ਇਹ ਮੈਂ ਸੰਕੇਤਿਕ ਤੌਰ ਤੇ ਕਹਿ ਰਿਹਾ ਕਿ ਬਾਰ੍ਹਵੀਂ ਜਮਾਤ ਕੀਤੀ ਨਹੀਂ, ਉਹਦਾ ਜਾਲੀ ਸਰਟੀਫਿਕੇਟ, ਫੇਲ ਹੋਇਆ ਬੰਦਾ ਐਲ ਐਲ ਬੀ ਕਰ ਗਿਆ। ਧੰਨ ਉਹ ਕਾਲਜ ਸਕੂਲ ਜਿਨ੍ਹਾਂ ਨੇ ਇਹ ਨਹੀਂ ਚੈੱਕ ਕੀਤਾ ਕਿ ਸਰਟੀਫਿਕੇਟ ਸਹੀ ਹੈ ਜਾਂ ਗਲਤ ਹੈ। ਇਹ ਸਵਾਲ ਇਕੱਲਾ ਸੰਧੂ ਹੋਰਾਂ ਤੇ ਨਹੀਂ, ਇਹ ਸਵਾਲ ਸਾਰੇ ਸਿਸਟਮ ਦੇ ਉੱਤੇ ਹੈ ਕਿ ਸਾਡਾ ਸਿਸਟਮ ਕਿਸ ਪ੍ਰਕਾਰ ਕੰਮ ਕਰਦਾ ਹੈ। ਸਾਡੇ ਸਕੂਲ ਕਾਲਜਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਸਰਟੀਫਿਕੇਟ ਜਾਲੀ ਹੈ, ਅਸਲੀ ਹੈ, ਨਕਲੀ ਹੈ, ਕੀ ਹੈ। ਵੈਰੀਫਿਕੇਸ਼ਨ ਨਾਂ ਦੀ ਕੋਈ ਚੀਜ਼ ਨਹੀਂ। ਜਾਂ ਫਿਰ ਐਸੀ ਥਾਂ ਤੋਂ ਭਾਈ ਐਲ ਐਲ ਬੀ ਕੀਤੀ ਹੋਣੀ ਹੈ, ਜਿਵੇਂ ਪੰਜਾਬ ਦੇ ਵਿੱਚ ਮਸ਼ਹੂਰ ਸੀਗਾ ਕਿ ਗੰਗਾ ਨਗਰੋਂ ਕਰ ਆਓ ਜਾਂ ਫਲਾਣੇ ਥਾਂ ਤੋਂ ਕਰ ਆਓ, ਇਹੋ ਜਿਹੀ ਥਾਂ ਤੋਂ ਐਲ ਐਲ ਬੀ ਕਰਕੇ ਅੱਜ ਪੰਜਾਬ ਦੀਆਂ ਕਚਹਿਰੀਆਂ ਭਰੀਆਂ ਪਈਆਂ ਨੇ। ਜਿਹੜੇ ਲੋਕਾਂ ਨੇ ਕਦੇ ਕਾਲਜ ਦਾ ਮੂੰਹ ਨਹੀਂ ਦੇਖਿਆ ਤੇ ਅੱਜ ਕਾਲਾ ਕੋਟ ਪਾ ਕੇ ਜਿਹੜੀਆਂ ਫਾਈਲਾਂ ਚੱਕੀ ਤੁਹਾਨੂੰ ਕਚਹਿਰੀਆਂ 'ਚ ਮਿਲ ਜਾਂਦੇ, ਪਰਮਿੰਦਰ ਸੰਧੂ ਵਰਗੇ ਲੋਕ ਹੀ ਨੇ। ਇਸ ਕਰਕੇ ਆਮ ਆਦਮੀ ਪਾਰਟੀ ਲਈ ਵੱਡੀ ਨਮੋਸ਼ੀ ਦੀ ਗੱਲ ਹੈ। ਪਾਰਟੀ ਲਗਾਤਾਰ, ਕੱਲ੍ਹ ਵੀ ਮੈਂ ਵੇਖਿਆ ਫੋਟੋਆਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਤੀਹ ਪੈਂਤੀ ਜਾਣਿਆਂ ਦੇ ਗਲ 'ਚ ਜਿਹੜਾ ਝਾੜੂ ਵਾਲਾ ਉਹ ਹੁੰਦਾ ਹੈ, ਸਰੋਪਾ ਤਾਂ ਨਹੀਂ ਕਹਿ ਸਕਦੇ ਆਪਾਂ ਉਹਨੂੰ, ਉਹ ਪਾਇਆ ਹੈ। ਤਾਂ ਤੁਸੀਂ ਵੈਰੀਫਿਕੇਸ਼ਨ ਨਹੀਂ ਕਰਦੇ, ਤੁਸੀਂ ਆਪਣੇ ਕਾਡਰ, ਜਿਹੜਾ ਤੁਹਾਡਾ ਕਾਡਰ ਤੁਹਾਡੇ ਨਾਲ ਦਿਨ ਰਾਤ ਚੱਲ ਰਿਹਾ ਹੈ, ਉਹਨੂੰ ਪਾਸੇ ਰੱਖ ਕੇ ਬਾਹਰੋਂ ਆਏ ਲੋਕਾਂ ਨੂੰ ਤੁਸੀਂ ਜਿਹੜਾ ਅਹੁਦੇਦਾਰੀਆਂ ਵੰਡਦੇ ਹੋ, ਜਿਹੜਾ ਯੂਥ ਕਾਰਜਕਾਰਨੀ ਦਾ ਜਿਹੜਾ ਉਹਨਾਂ ਨੂੰ ਲਾ ਰੱਖਿਆ ਹੈ ਅਹੁਦੇਦਾਰ, ਤਾਂ ਇਹ ਕਿੱਧਰ ਪਾਸੇ ਜਾਂਦੀ ਹੈ? ਪਾਰਟੀਆਂ ਨੂੰ ਚਾਹੀਦਾ ਕਿ ਜਣੇ ਖਣੇ ਨੂੰ ਸ਼ਾਮਲ ਕਰਨ ਦੀ ਥਾਂ ਦੇ ਉੱਤੇ ਆਪਣਾ ਕਾਡਰ ਤਿਆਰ ਕਰਨ, ਆਪਣੀਆਂ ਜਿਹੜੀਆਂ ਸੰਗਠਨ ਹੈ ਉਹਦੇ ਵਿੱਚ ਲੋਕਾਂ ਨੂੰ ਲੈ ਕੇ ਆਉਣ। ਪਹਿਲੇ ਦਿਨ ਉਹਨਾਂ ਨੂੰ ਪਤਾ ਹੋਵੇ ਵੀ ਸਾਡੇ ਨਾਲ ਰਿਹਾ, ਸਾਨੂੰ ਪਤਾ ਇਹਦਾ। ਪਰ ਜੇਕਰ ਇੱਦਾਂ ਹੀ ਕਰਨਾ ਫਿਰ ਆਹੀ ਹਾਲ ਹੋਣਾ ਆ। ਇਹ ਆਮ ਆਦਮੀ ਪਾਰਟੀ ਲਈ ਨਮੋਸ਼ੀ ਵਾਲੀ ਗੱਲ ਆ। ਅਕਾਲੀਆਂ ਨੇ ਤਾਂ ਕੰਮ ਕੋਲੋਂ ਲਾਹਤਾ ਸੀਗਾ, ਪਾਰਟੀ ਨੂੰ ਨੁਕਸਾਨ ਜਿਹੜਾ ਹੋਣਾ ਉਹ ਵੱਖਰੀ ਗੱਲ ਆ, ਪਰ ਇਸ ਗੱਲ ਨੂੰ ਲੈ ਕੇ ਸਾਨੂੰ ਬੜੀ ਸੰਜੀਦਗੀ ਨਾਲ ਸੋਚਣ ਦੀ ਲੋੜ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਅਜਿਹੇ ਲੋਕ ਹੋਰ ਵੀ ਨੇ, ਇਹਨਾਂ ਲੋਕਾਂ ਦਾ ਪਰਦਾਫਾਸ਼ ਹੋਣਾ ਚਾਹੀਦਾ ਹੈ। ਵਕੀਲ ਭਾਈਚਾਰਾ ਉਦੋਂ ਹੀ ਇੱਕ ਦੂਜੇ ਦੇ ਖਿਲਾਫ ਸ਼ਿਕਾਇਤ ਕਰਦਾ ਜਦੋਂ ਇੱਕ ਦੂਜੇ ਦੇ ਖਿਲਾਫ ਸ਼ਿਕਾਇਤ ਹੋ ਜਾਂਦੀ ਆ ਫਿਰ, ਕਿਉਂਕਿ ਇਹਨਾਂ ਕੋਲੇ ਸਿਆ ਕਾਨੂੰਨੀ ਕੁੰਡੀਆਂ ਹੁੰਦੀਆਂ, ਕੱਢ ਲੈਂਦੇ ਆ। ਤਾਂ ਇਹੀ ਕਾਰਨ ਹੈ। ਹੁਣ ਸਥਿਤੀ ਇਹ ਹੈ ਕਿ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਕੀ ਰੱਦੋ ਅਮਲ ਆਉਂਦਾ ਹੈ, ਇਹ ਸਭ ਤੋਂ ਅਹਿਮ ਗੱਲ ਹੈ, ਕਿਉਂਕਿ ਇਮਾਨਦਾਰੀ ਦੀਆਂ ਚੀਕਾਂ ਬਹੁਤ ਮਾਰੀਆਂ ਜਾਂਦੀਆਂ ਨੇ, ਕੱਟੜ ਇਮਾਨਦਾਰੀ ਦੀਆਂ, ਪਰ ਡੁੱਲ ਡੁੱਲ ਕੇ ਪੈਂਦੀਆਂ ਨੇ ਜਦੋਂ ਪਰਮਿੰਦਰ ਸੰਧੂ ਵਰਗੇ ਲੋਕ ਸਾਹਮਣੇ ਆਉਂਦੇ ਆ।